ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸਵੇਰ ਦਾ, ਆਪਾਂ ਕਰੀਏ ਸਬਜ਼ੀ ਭਾਜੀ ਦੀ ਤਿਆਰੀ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਦੋਂ ਭੈਣਾਂ ਕਮੈਂਟ ਕਰਦੀਆਂ, ਫਿਰ ਪਤਾ ਲੱਗਦਾ ਕਿ ਭੈਣਾਂ ਵੀਡੀਓ ਵੇਖਦੀਆਂ, ਤਾਂ ਹੀ ਸਪੋਰਟ ਕਰਦੀਆਂ। ਜਿਹੜੀਆਂ ਭੈਣਾਂ ਨਾਲ ਜੁੜੀਆਂ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਆਪਾਂ ਸਬਜ਼ੀ ਬਣਾਉਣੀ ਆ ਆਲੂ ਮਟਰਾਂ ਦੀ। ਆਲੂ ਲਾਏ ਆਵੇ ਮੈਂ ਬਾਲ ਆਵੇ, ਕੁੱਕਰ ਨਿੱਕੇ ਦੇ ਵਿੱਚ ਦਿੱਤੇ ਧਰ, ਇੱਧਰ ਮਟਰ ਕੱਢ ਕੇ ਰੱਖੇ ਆ। ਇੱਕ ਵਾਰੀ ਆਪਾਂ ਸਬਜ਼ੀ ਨੂੰ ਤੜਕਾ ਲਾ ਲਈਏ, ਕਿਉਂਕਿ ਰਾਤੀ ਤੇ ਸਾਗ ਨੂੰ ਤੜਕਾ ਲਾ ਲਿਆ, ਉਹਦੇ ਨਾਲ ਖਾ ਲਈਆਂ ਰੋਟੀਆਂ। ਹੁਣ ਸਬਜ਼ੀ ਬਣਾਈਏ। ਲਸਣ ਗੰਢਾ ਰਾਤ ਹੀ ਛਿੱਲ ਚੀਰ ਕੇ ਰੱਖ ਲਿਆ। ਰਾਤ ਛਿੱਲਿਆ ਹੋਇਆ ਲਸਣ ਗੰਢਾ ਅਦਰਕ ਤੇ ਫਿਰ ਪਿਆਜ਼ ਹੀ ਰਹਿ ਜਾਂਦਾ ਚੀਰਨ ਵਾਲਾ। ਆਹ ਮੈਂ ਚਾਰ ਪਾ ਦਿੱਤੀਆਂ ਹਰੀਆਂ ਮਿਰਚਾਂ। ਸਬਜ਼ੀ ਨੂੰ ਤੜਕਾ ਲਾਈਏ, ਨਾਲੇ ਤਾਂ ਹੁਣ ਖਾ ਲਾਂਗੇ, ਨਾਲੇ ਸ਼ਾਮਾਂ ਨੂੰ ਫੇਰ ਸ਼ਾਮਾਂ ਨੂੰ ਵੀ ਕੁਛ ਨਾ ਕੁਛ ਬਣਾਉਣਾ ਹੀ ਆ। ਚੀਜ਼ ਜਦੋਂ ਵਰਤੀ ਦੀ ਨਹੀਂ ਆ, ਪਈ ਪਈ ਖਰਾਬ ਹੋ ਜਾਂਦੀ ਹੈ। ਮੈਂ ਕਿਹਾ ਇੱਕ ਵਾਰੀ ਨਾ ਤੜਕਾ ਲਾ ਲਈਏ ਸਬਜ਼ੀ ਨੂੰ, ਤੇ ਫਿਰ ਆਪਾਂ ਆਟਾ ਊਟਾ ਗੁੰਨਦੇ ਹਾਂ, ਨਾਲੇ ਭਾਂਡੇ ਮਾਂਜਦੇ ਹਾਂ। ਇੱਕ ਤੇ ਬੁਖਾਰ ਜ਼ੁਕਾਮ ਨੇ ਜਾਨ ਖਾ ਲਈ। ਮੈਂ ਆ ਗ੍ਰਾਈਂਡ ਕਰ ਲਿਆ ਵਾਂ, ਅਦਰਕ ਲਸਣ ਪੇਸਟ ਬਣਾ ਲਿਆ ਵਾਂ। ਤੁਸੀਂ ਬਣੇ ਰਹੋ ਵੀਡੀਓ ਨਾਲ, ਫਿਰ ਆਪਾਂ ਲਾਉਂਦੇ ਹਾਂ ਤੜਕਾ। ਸਭ ਭੈਣ ਭਰਾ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ।
ਧਨੀਆ ਚੀਰਦੇ ਆ। ਲਓ ਜੀ, ਹੁਣ ਆਪਾਂ ਬਣਾਈਏ ਚਾਹ। ਇੱਧਰ ਧਰਿਆ ਆਪਾਂ ਵੇ ਦੁੱਧ ਉਬਾਲਾ ਆਉਣਾ ਤੇ ਇੱਧਰ ਬਣ ਗਈ ਆਪਣੀ ਸਬਜ਼ੀ। ਆ ਵੇਖੋ ਆਲੂ ਮਟਰਾਂ ਦੀ ਸਬਜ਼ੀ, ਤੜਕਾ ਦਿੱਤਾ ਮੈਂ ਲਾ। ਆ ਵੇਖੋ ਕਿੱਡੀ ਵਧੀਆ ਸਬਜ਼ੀ ਬਣ ਗਈ, ਤਰੀ ਵਾਲੀ ਹੋਈ ਤਿਆਰ। ਜ਼ਿਆਦਾ ਸੰਘਣੀ ਜਿਹੀ ਨਹੀਂ ਚੰਗੀ ਲੱਗਦੀ ਤਰੀ ਵਾਲੀ ਰੋਟੀ ਦੇ ਨਾਲ, ਜਿਹੜੀ ਰੋ ਤਰੀ ਵਾਲੀ ਸਬਜ਼ੀ ਦੇ ਨਾਲ ਰੋਟੀ ਜਿਹੜੀ ਸੋਹਣੀ ਖਾਧੀ ਜਾਂਦੀ ਹੈ। ਇੱਧਰ ਮੈਂ ਗੁੰਨ ਲਿਆ ਆਟਾ। ਇੱਧਰ ਆਵੇ ਮੈਂ ਹੁਣ ਬਣਾਈਏ ਆਪਾਂ ਚਾਹ। ਚਾਹ ਧਰੀਏ, ਸਾਰੇ ਭੈਣ ਭਰਾ ਪਈਏ। ਆ ਜਿਹੜਾ ਰਾਤ ਵਾਲਾ ਦੁੱਧ ਸੀ ਉਹ ਲਿਆ ਕੱਢ ਅੱਧਾ ਕਿੱਲੋ। ਅਦਰਕ ਰੱਖਿਆ ਪੀਹ ਕੇ, ਧੋ ਬਣਾ ਕੇ ਛਿੱਲ ਕੇ। ਮੈਂ ਕਿਹਾ ਘੜੀ ਮੁੜੀ ਚੱਕੀ ਕੂੰਡਾ ਮਾਰਨ ਨਾਲੋਂ। ਸਬਜ਼ੀ ਦਾ ਜ਼ਿਆਦਾ ਹੀ ਸਬਜ਼ੀ ਬਣ ਗਈ। ਆਟਾ ਹੁਣ ਗੁੱਝ ਗਿਆ, ਹੁਣ ਰਹਿ ਗਏ ਫੁਲਕੇ। ਹੁਣ ਇੱਕ ਵਾਰੀ ਇੱਧਰੋਂ ਥੱਲੇ ਰਸੋਈ ਦਾ ਸਾਰਾ ਕੰਮ ਨਿਬੇੜ ਕੇ ਜਾ ਕੇ ਫੇਰ ਹੀ ਲੀੜਾ ਲੱਤਾ ਧੋਣਾ, ਨਾਲੇ ਧੁੱਪ ਜਿਹੀ ਲੱਗ ਜੂ, ਅਜੇ ਠੰਡ ਵਾ, ਕਿਉਂਕਿ ਕੱਲ੍ਹ ਵੀ ਨਹੀਂ ਕੱਪੜੇ ਧੁੱਪੇ, ਕੱਲ੍ਹ ਵੀ ਦਿਨ ਸਾਰਾ ਇੱਦਾਂ ਹੀ ਲੰਘ ਗਿਆ। ਲੀੜਾ ਲੱਤਾ ਧੁੱਪਿਆ ਹੋਵੇ ਤਾਂ ਦਲਿੱਦਰ ਜਿਹਾ ਮੁੱਕ ਜਾਂਦਾ। ਆਲੂ ਪਾਏ ਮੈਂ ਉਬਾਲ ਕੇ ਸਬਜ਼ੀ ਦੇ ਵਿੱਚ, ਜਿਹੜੇ ਮਟਰ ਸੀ ਉਹ ਵੀ ਤੜਕਾ ਜਦੋਂ ਧਰਿਆ ਨਾ ਤੇ ਤੜਕੇ ਦੇ ਵਿੱਚ ਨਾਲ ਨਾਲ ਉਹਨਾਂ ਨੂੰ ਐਨ ਚੰਗੀ ਤਰ੍ਹਾਂ ਭੁੰਨ ਕੇ ਫਰਾਈ ਕਰਕੇ ਜਦੋਂ ਮਸਾਲੇ ਨੇ ਘਿਓ ਛੱਡਿਆ, ਫਿਰ ਪਾਣੀ ਗਰਮ ਕਰਕੇ ਪਾਇਆ, ਠੰਡਾ ਮੈਂ ਕਿਹਾ ਕੀ ਪਾਉਣਾ। ਫਿਰ ਬਣ ਡਈ ਚਾਹ, ਤੁਸੀਂ ਵੀ ਪੀਓ। ਭਾਂਡਾ ਛੰਨਾ ਇੱਕ ਵਾਰੀ ਮਾਂਜ ਮੂੰਜ ਕੇ ਸਾਰਾ, ਨਾਲੇ ਉਹ ਜਿਹੜਾ ਅਚਾਰ ਵਾ ਉਹ ਪਾਈਏ ਆਪਾਂ। ਵਾਹਿਗੁਰੂ ਸਤਿਨਾਮ ਸਤਿ ਵਾਹਿਗੁਰੂ ਵਾਹਿਗੁਰੂ। ਠੰਡ ਹੀ ਬੜੀ ਆ, ਕਰਨਾ ਕੀ ਆ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ। ਚਾਹ ਗਈ ਬਣ। ਇਹ ਆਪਾਂ ਸਭ ਭੈਣ ਭਰਾ ਰਲ ਮਿਲ ਕੇ। ਲਓ ਜੀ, ਮੈਂ ਕਿਹਾ ਹੁਣ ਵਧੀਆ ਜੀ ਚਾਹ ਬਣਾ ਲਈਏ, ਫਿਰ ਬਣਾਵਾਂਗੇ ਤਿੰਨ ਵਜੇ। ਇੱਕ ਵਾਰੀ ਚਾਹ ਪੀ ਕੇ ਫਿਰ ਕੰਮ ਕਾਰ ਕਰੀਏ।
ਵਾਹਿਗੁਰੂ। ਅੱਜ ਜਾਣਾ ਸੀ ਅਸੀਂ ਅੰਮ੍ਰਿਤਸਰ ਨੂੰ ਅਮਨਦੀਪ ਹਸਪਤਾਲ, ਹੱਡੀਆਂ ਵਾਲੇ, ਭਣੇਵੇਂ ਮੇਰੇ ਦਾ ਐਕਸੀਡੈਂਟ ਹੋਇਆ, ਪਤਾ ਲੈਣ ਜਾਣਾ ਸੀ। ਉਹ ਆਂਦੇ ਆ ਅੱਜ ਛੁੱਟੀ ਮਿਲ ਜਾਣੀ, ਉਹਨਾਂ ਚੱਲ ਜਾਣਾ ਘਰ, ਉੱਥੇ ਜ਼ਿਆਦਾ ਟਾਈਮ ਖਲੋਣ ਨਹੀਂ ਕਿਸੇ ਨੂੰ ਦਿੰਦੇ। ਅਸੀਂ ਕਿਹਾ ਹੁਣ ਸਵੇਰੇ ਘਰੇ ਹੀ ਜਾਵਾਂਗੇ। ਪਰਸੋਂ ਦਾ ਗੱਡੀ ਵਾਲਾ ਮਾਰ ਕੇ ਸੁੱਟ ਹੀ ਗਿਆ ਇੱਕ ਹਿਸਾਬ ਨਾਲ। ਮੁੰਡਾ ਅੱਧਾ ਘੰਟਾ ਸੜਕ 'ਤੇ ਤੜਫਦਾ ਰਿਹਾ, ਕਿਸੇ ਨੇ ਚੁੱਕਿਆ ਹੀ ਨਹੀਂ। ਲੋਕਾਂ ਦਾ ਵੀ ਕੀ, ਅੰਨੇ ਹੋਏ ਸੜਕਾਂ 'ਤੇ ਫਿਰਦੇ, ਆਂਦੇ ਸੜਕਾਂ ਸਾਡੀਆਂ ਹੀ, ਸਾਡੇ ਪਿਓ ਦੀਆਂ। ਦੂਜੇ ਜਾਣੇ ਨੂੰ ਤਾਂ ਸਮਝਦੇ ਹੀ ਕੁਛ ਨਹੀਂ। ਬਸ ਆਂਦੇ ਅਸੀਂ ਆਉਣ ਡਏ, ਸਾਨੂੰ ਰਾਹ ਚਾਹੀਦਾ ਲੰਘਣ ਲੰਘਾਉਣ ਨੂੰ। ਦੂਜਾ ਜਾਣਾ ਭਾਵੇਂ ਭੁੰਜੇ ਉਤਰ ਜੇ। ਆਪਣਾ ਬਚਾਅ ਆਪੇ ਕਰ ਲਓ ਤੇ ਕਰ ਲਓ, ਲੋਕ ਤੇ ਅੰਨੇ ਹੋਏ ਫਿਰਦੇ, ਕੋਈ ਕਿਸੇ ਦਾ ਨਹੀਂ। ਵਾਹਿਗੁਰੂ ਵਾਹਿਗੁਰੂ। ਉਹ ਮੈਂ ਸਬਜ਼ੀ ਨੂੰ ਚੇਤਾ ਭੁੱਲ ਗਿਆ ਮੁੜ ਕੇ, ਤੇ ਉਹ ਮੈਂ ਜਪਜੀ ਸਾਹਿਬ ਲਾ- ਚੌਪਈ ਸਾਹਿਬ ਪਾਠ ਲਾ ਤਾ, ਤੇ ਉਹ ਮੈਂ ਕਿਹਾ ਹੁਣ ਪਾਠ ਵਿੱਚੋਂ ਬੰਦ ਨਹੀਂ ਕਰਨਾ, ਕੋਈ ਨਹੀਂ, ਮੈਂ ਕਿਹਾ ਤੜਕਾ ਲਾ ਲੈਂਦੇ ਹਾਂ। ਮੈਂ ਕਿਹਾ ਮਸਾਲਾ ਗ੍ਰਾਈਂਡ ਕਰਕੇ ਮੇਰੇ ਦਿਮਾਗ 'ਚੋਂ ਗੱਲ ਨਿਕਲ ਗਈ, ਟਾਈਮ ਵਾਹਵਾ ਹੋ ਗਿਆ। ਮੈਂ ਅੱਠ ਵਜੇ ਜਪਜੀ ਸਾਹਿਬ ਤੇ ਚੌਪਈ ਸਾਹਿਬ ਲਾ ਦਿੰਦੀ ਹੁੰਦੀ ਹਾਂ। ਮੈਂ ਕਿਹਾ ਟਾਈਮ ਜ਼ਿਆਦਾ ਨਾ ਹੋ ਜੇ ਕਿਤੇ। ਸਾਰੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਵੀਡੀਓ ਵੱਧ ਤੋਂ ਵੱਧ ਵਾਚ ਕਰਿਆ ਕਰੋ, ਸ਼ੇਅਰ ਲਾਈਕ ਵੀ ਕਰਿਆ ਕਰੋ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਸਭ ਭੈਣ ਭਰਾ, ਬਹੁਤ ਸਪੋਰਟ ਦੀ ਜ਼ਰੂਰਤ ਵਾ। ਲਓ ਜੀ, ਇੱਧਰ ਚਾਹ ਆਵੇ ਬਣਨ ਡਈ, ਉਬਾਲਾ ਡਿਆ ਆਉਣ। ਇਹ 'ਚ ਦੁੱਧ ਮੈਂ ਕੁਛ ਥੋੜ੍ਹਾ ਕੁ ਜ਼ਿਆਦਾ ਪਾ ਤਾ, ਮੈਂ ਕਿਹਾ ਹੁਣ ਬਣਾਉਣੀ ਆ, ਮੁੜ ਕੇ ਬਣਾਵਾਂਗੇ ਤਿੰਨ ਵਜੇ। ਤੇ ਚੱਲ ਇੱਕ ਵਾਰੀ ਹੁਣ ਸਾਰ ਦੀ ਬਣਾ ਕੇ ਪੀ ਲਈਏ, ਧੁੱਪ ਵੀ ਜਿਹੜੀ ਆ ਗਈ ਆ। ਗਰਮੀਆਂ 'ਚ ਧੁੱਪ ਸਾਰੀ ਦਿਹਾੜੀ ਰਹਿੰਦੀ ਆ, ਜਾਨ ਖਾ ਲੈਂਦੀ। ਇਸ ਵੇਲੇ ਧੁੱਪ ਲੇਟ ਆਉਂਦੀ।
ਇਹਦੀ ਵੀ ਮੌਜ ਵਾ। ਹੁਣ ਉੱਦਣ ਵੀ ਸਿਲੰਡਰ ਮੁੱਕ ਗਿਆ, ਹੁਣ ਵੀ ਦੋ ਦਿਨ ਬੜੇ ਔਖੇ ਕੱਟੇ ਸਿਲੰਡਰ ਖਣੋਂ। ਸਿਲੰਡਰ ਮਿਲ ਨਹੀਂ ਡਿਆ ਤੇ ਗੱਡੀਆਂ ਆਉਣ ਨਹੀਂ ਡਈਆਂ। ਫਿਰ ਤੀਜੇ ਦਿਨ ਸਿਲੰਡਰ ਲਾਹ ਕੇ ਗਏ। ਅੱਜ ਬਣਾ ਲਈ ਹੁਣ ਆਪਾਂ ਆਲੂ ਮਟਰਾਂ ਦੀ ਸਬਜ਼ੀ, ਕੱਲ੍ਹ ਨੂੰ ਬਣਾਵਾਂਗੇ ਦਾਲ ਮੋਠਾਂ ਦੀ ਤੇ ਛੋਲਿਆਂ ਦੀ, ਕਿਉਂਕਿ ਨਾਲੇ ਸਿਆਲ ਵਾ ਤੇ ਨਾਲੇ ਹੁਣ ਸਰੀਰ ਨਹੀਂ ਗਾ ਸੈੱਟ। ਉਹ ਮਟਰ ਕੱਢੇ ਸੀ ਤੇ ਮੈਂ ਕਿਹਾ ਮੁੜ ਕੇ ਹੋਰ ਤਰ੍ਹਾਂ ਦੇ ਹੋ ਜਾਣੇ ਆ, ਤੇ ਜਿਹੜੇ ਮਟਰ ਕੱਢੇ ਇੱਕ ਵਾਰੀ ਚੱਲ ਆਲੂ ਉਬਾਲ ਕੇ ਦੋ ਚਾਰ ਤੇ ਸਬਜ਼ੀ ਬਣਾ ਲਈਏ। ਕੱਲ੍ਹ ਸ਼ਾਮਾਂ ਨੂੰ ਬਣਾਵਾਂਗੇ। ਆਹ ਤਾਂ ਅੱਜ ਮੈਂ ਨਿੱਕਾ ਕੂਕਰ ਵੀ ਲਾ ਲਿਆ, ਨਿੱਕਾ ਤਿੰਨ ਲੀਟਰ ਵਾਲਾ। ਮੈਂ ਕੱਲ੍ਹ ਨੂੰ ਪੰਜ ਲੀਟਰ ਵਾਲੇ ਕੂਕਰ 'ਚ ਬਣਾਵਾਂਗੇ ਦਾਲ, ਖੁੱਲ੍ਹੀ ਬਣੂ ਨਾਲੇ ਰਿੱਝ ਕੇ। ਪਾਥੀਆਂ ਕਿਹਾ ਕਿਸੇ ਨੂੰ ਪੈਸੇ ਦੇ ਕੇ ਆਈ ਹਾਂ, ਉਹ ਆਂਦੀ ਟਾਈਮ ਨਹੀਂ ਅਜੇ, ਅੱਜ ਹੁਣ ਮਿਲਦੀ ਉਹਨੂੰ। ਜੇ ਹੋ ਸਕਿਆ ਫਿਰ ਚੁੱਲ੍ਹੇ 'ਤੇ ਹੀ ਬਣਾਵਾਂਗੇ ਦਾਲ। ਉੱਤੇ ਕੂਕਰ ਹੈਗਾ ਵੱਡਾ ਸੱਤ ਲੀਟਰ ਦਾ, ਹੁਣ ਮਿੱਟੀ ਮੁੱਟੀ ਲਾ ਕੇ ਚੁੱਲ੍ਹੇ ਦੇ ਉੱਤੇ ਧਰਾਂਗੇ। ਚੁੱਲ੍ਹੇ ਦੀ ਦਾਲ ਨਾਲ ਸਵਾਦ ਬਣਦੀ ਹੈ। ਇੱਕ ਵਾਰੀ ਧਰ ਦਾਂਗੇ, ਹੌਲੀ ਹੌਲੀ ਰਿੱਝਦੀ ਰਹਿਣੀ ਆ। ਨਾਲ ਹੀ ਮੁੜ ਕੇ ਤੜਕਾ ਲਾ ਕੇ ਤੇ ਦਾਲ ਲੈ ਆਵਾਂਗੇ ਥੱਲੇ, ਆਣ ਕੇ ਪ੍ਰਸ਼ਾਦੇ ਲਾਹ ਲਾਂਗੇ। ਨਾ ਇਹਦੇ ਤੇ ਖੜਦੇ ਆ ਡੰਡਾ ਕੁੰਡਾ, ਤਵਾ ਤੁਵਾ ਸਮਾਨ ਸਾਰਾ, ਤੇ ਸ਼ਾਮਾਂ ਨੂੰ ਸਬਜ਼ੀ ਬਣਾ ਕੇ ਤੇ ਮਗਰੇ ਪ੍ਰਸ਼ਾਦੇ ਲਾਹ ਲਏ। ਚਾਹ ਆਵੇ ਉਬਲਣੀ ਹੋ ਗਈ ਜੀ ਸ਼ੁਰੂ, ਘੱਟ ਕਰ ਦਈਏ ਇਹਨੂੰ। ਉਬਾਲਾ ਆ ਜੇ, ਪੱਕ ਜੇ ਚੰਗੀ ਤਰ੍ਹਾਂ। ਮੈਂ ਕਿਹਾ ਇਹ ਨਾ ਉਬਾਲਾ ਆਉਂਦਿਆਂ ਆਉਂਦਿਆਂ ਸਾਰੀ ਬਾਹਰ ਹੀ ਆ ਜੇ, ਕਿਉਂਕਿ ਉਬਲ ਗਈ ਤੇ ਖਰਾਬ ਹੋ ਜਾਊਗਾ। ਇਹ ਚੀਜ਼ ਗੈਸ ਦੀ ਤੇ ਚੱਲ ਅਜੇ ਉਹਨੂੰ ਸਫਾਈ ਕਰ ਲੈਂਦੇ ਆਪਾਂ, ਇਹ ਚੀਜ਼ ਬੜੀ ਸਾਵਧਾਨੀ ਨਾਲ ਵਰਤਣੀ ਪੈਣੀ। ਹੂੰ ਚਲੋ ਜੀ, ਚਾਹ ਨੂੰ ਆ ਗਏ ਉਬਾਲੇ, ਹੁਣ ਆਪਾਂ ਇਹਨੂੰ ਪੁਣੀਏ। ਬਾਕੀ ਮੈਂ ਅਜੇ ਹੁਣ ਪਾਣੀ ਗਰਮ ਹੋਵੇ ਹੋਣ ਡਿਆ, ਪਾਣੀ ਰਿੱਝਣ ਡਿਆ, ਰਾੜ ਲਾਇਆ ਤੇ ਹੁਣ ਪਾਣੀ ਨਹਾ ਕੇ ਤੇ ਫਿਰ ਚਾਹ ਪੀਂਦੇ ਹਾਂ।
ਨਾਲੇ ਉਹ ਜਿਹੜਾ ਅਚਾਰ ਪਿਆ ਉਹਨੂੰ ਕੜਾਹੀ ਚੋਂ ਕੱਢਾਂ, ਡੱਬੇ 'ਚ ਪਾਵਾਂ। ਕੱਲ੍ਹ ਵੀ ਚੱਲ ਗਏ ਤੇ ਮੁੜ ਕੇ ਆਣ ਕੇ ਲੰਮੀ ਪੈ ਗਈ, ਬੁਖਾਰ ਚੜ੍ਹ ਗਿਆ ਤੇ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ। ਚਲੋ ਜੀ, ਆਪਾਂ ਵੀਡੀਓ ਦਾ ਕਰੀਏ ਐਂਡ। ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।